ਗੁਰਾਇਆ ਸ਼ਿਵ ਸ਼ਕਤੀ ਸੇਵਾ ਮੰਡਲ ਰਜਿਸਟਰ ਗੁਰਾਇਆ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਸ਼ਿਵਰਾਤਰੀ ਦੀ ਵਿਸ਼ਾਲ ਸ਼ੋਭਾ ਯਾਤਰਾ ਛੱਬੀ ਫਰਵਰੀ ਦਿਨ ਬੁੱਧਵਾਰ ਨੂੰ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਤੋਂ ਦੁਪਹਿਰ ਦੋ ਵਜੇ ਕੱਢੀ ਜਾਵੇਗੀ। ਇਸ ਸੰਬੰਧੀ ਇੱਕ ਵਿਸ਼ੇਸ਼ ਮੀਟਿੰਗ ਮੰਡਲ ਦੇ ਪ੍ਰਧਾਨ ਵਿਜੇ ਸ਼ਰਮਾ ਦੀ ਪ੍ਰਧਾਨਗੀ ਹੇਠ ਗੁਰਾਇਆ ਵਿਖੇ ਹੋਈ, ਜਿਸ ਵਿੱਚ ਸ਼ੋਭਾ ਯਾਤਰਾ ਨੂੰ ਲੈ ਕੇ ਵਿਚਾਰਾਂ ਕੀਤੀਆਂ ਗਈਆਂ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਮੰਡਲ ਦੇ ਮੈਂਬਰਾਂ ਨੇ ਦੱਸਿਆ, ਇਸ ਸ਼ੋਭਾ ਯਾਤਰਾ ਵਿੱਚ ਰਾਘਵ ਆਰਟਸ ਗਰੁੱਪ ਦੇ ਕਲਾਕਾਰ ਆਪਣੀ ਸੁੰਦਰ ਝਾਕੀਆਂ ਪੇਸ਼ ਕਰਨਗੇ। ਉਹਨਾਂ ਸਮੂਹ ਸ਼ਿਵ ਭਗਤਾਂ ਨੂੰ ਇਸ ਸ਼ੋਭਾ ਯਾਤਰਾ ਵਿੱਚ ਪਹੁੰਚਣ ਦੀ ਅਪੀਲ ਕੀਤੀ ਹੈ। ਇਸ ਸ਼ੋਭਾ ਯਾਤਰਾ ਦਾ ਸਿੱਧਾ ਪ੍ਰਸਾਰਣ Goraya Live ਤੇ ਕੀਤਾ ਜਾਵੇਗਾ।
ਬੋਲੋ ਸ਼ੰਕਰ ਭਗਵਾਨ ਕੀ ਜੈ। ਗੁਰਾਇਆ ਸ਼ਿਵ ਸ਼ਕਤੀ ਸੇਵਾ ਮੰਡਲ ਰਜਿਸਟਰ ਦੀ ਅੱਜ ਇੱਕ ਮੀਟਿੰਗ ਜਿਹੜੀ ਹੈ ਗੁਰਾਇਆ ਦੇ ਵਿੱਚ ਪ੍ਰਧਾਨ ਵਿਜੇ ਸ਼ਰਮਾ ਜੀ ਦੀ ਪ੍ਰਧਾਨਗੀ ਹੇਠ ਹੋਈ ਹੈ, ਜਿਹਦੇ ਵਿੱਚ ਮਹਾਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਛੱਬੀ ਫਰਵਰੀ ਨੂੰ ਗੁਰਾਇਆ ਦੇ ਵਿੱਚ ਮਨਾਇਆ ਜਾਣਾ, ਉਹਦੇ ਸੰਬੰਧੀ ਵਿਚਾਰ ਵਟਾਂਦਰਾ ਹੋਇਆ। ਇੱਥੇ ਅਸੀਂ ਸਾਰੇ ਨਗਰ ਨਿਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਛੱਬੀ ਫਰਵਰੀ ਦਿਨ ਬੁੱਧਵਾਰ ਨੂੰ ਮਹਾਸ਼ਿਵਰਾਤਰੀ ਦੇ ਸੰਬੰਧ ਵਿੱਚ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਰਿਸ਼ੀ ਕੁਟੀਆ ਸ਼੍ਰੀ ਰਾਮ ਮੰਦਿਰ ਗੁਰਾਇਆ ਤੋਂ ਕੱਢੀ ਜਾ ਰਹੀ ਹੈ, ਜਿਹੜਾ ਦੋ ਵਜੇ ਉਹਦਾ ਸਮਾਂ ਹੋਵੇਗਾ, ਜਿਹਦੇ ਵਿੱਚ ਰਾਘਵ ਐਂਡ ਆਰਟ ਗਰੁੱਪ ਕਪੂਰਥਲਾ ਵਾਲੇ ਜਿਹੜੇ ਪਹੁੰਚ ਰਹੇ ਆ, ਜਿਹਦੇ ਵਿੱਚ ਸੁੰਦਰ ਝਾਕੀਆਂ ਜਿਹੜੀਆਂ ਦੇਖਣ ਯੋਗ ਹੋਣਗੀਆਂ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਸ਼ੋਭਾ ਯਾਤਰਾ ਵਿੱਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਓ ਤੇ ਸਮੇਂ ਸਿਰ ਪਹੁੰਚੋ। ਇਸ ਸਾਰੇ ਸ਼ੋਭਾ ਯਾਤਰਾ ਦਾ ਸਿੱਧਾ ਪ੍ਰਸਾਰਣ ਹੈ ਜਿਹੜਾ Goraya Live ਤੇ ਦਿਖਾਇਆ ਜਾਊਗਾ। ਆਸ ਕਰਦੇ ਹਾਂ ਕਿ ਸਾਰੇ ਨਗਰ ਨਿਵਾਸੀਆਂ ਦਾ ਸਹਿਯੋਗ ਜਿਵੇਂ ਪਿਛਲੇ ਸਾਲ ਸਾਨੂੰ ਮਿਲਿਆ ਹੈ, ਲੰਗਰ ਕਮੇਟੀਆਂ ਦਾ ਸਹਿਯੋਗ ਮਿਲਿਆ ਹੈ, ਸ਼ਹਿਰ ਨਿਵਾਸੀਆਂ ਦਾ ਮਿਲਿਆ ਹੈ, ਵੱਖ-ਵੱਖ ਧਾਰਮਿਕ ਸੰਸਥਾਵਾਂ ਦਾ ਸਹਿਯੋਗ ਮਿਲਿਆ ਹੈ। ਆਸ ਕਰਦੇ ਹਾਂ ਇਸੇ ਤਰੀਕੇ ਨਾਲ ਇਸ ਸਾਲ ਵੀ ਜਿਹੜਾ ਆ ਸਾਨੂੰ ਸਹਿਯੋਗ ਦੇਣਗੇ ਤੇ ਇਸ ਸ਼ੋਭਾ ਯਾਤਰਾ ਦਾ ਜਿਹੜਾ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਜਿਵੇਂ ਪੜਾਅ ਵੀ ਲੱਗਣੇ ਆ, ਉਹਦੇ ਵਿੱਚ ਵੀ ਜਿਹੜਾ ਉਹਨਾਂ ਦਾ ਭਰਵਾਂ ਸਵਾਗਤ ਕਰਨਗੇ। ਆਸ ਰਹੇਗੀ ਕਿ ਸਾਨੂੰ ਪੂਰਨ ਸਹਿਯੋਗ ਮਿਲੂਗਾ। ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਨੂੰ ਜਿਹੜਾ ਛੱਬੀ ਫਰਵਰੀ ਦਿਨ ਬੁੱਧਵਾਰ ਨੂੰ ਇਸ ਸ਼ੋਭਾ ਯਾਤਰਾ ਦੇ ਵਿੱਚ ਸਾਨੂੰ ਸਹਿਯੋਗ ਦਿਓ। ਧੰਨਵਾਦ।
ਵੀਰ ਬਜਰੰਗੇ,
ਹਰ ਹਰ ਮਹਾਦੇਵ।
ਗੁਰਾਇਆ ਸ਼ਿਵ ਸ਼ਕਤੀ ਸੇਵਾ ਮੰਡਲ ਰਜਿਸਟਰ ਗੁਰਾਇਆ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਸ਼ਿਵਰਾਤਰੀ ਦੀ ਵਿਸ਼ਾਲ ਸ਼ੋਭਾ ਯਾਤਰਾ ਛੱਬੀ ਫਰਵਰੀ ਦਿਨ ਬੁੱਧਵਾਰ ਨੂੰ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਤੋਂ ਦੁਪਹਿਰ ਦੋ ਵਜੇ ਕੱਢੀ ਜਾਵੇਗੀ। ਇਸ ਸੰਬੰਧੀ ਇੱਕ ਵਿਸ਼ੇਸ਼ ਮੀਟਿੰਗ ਮੰਡਲ ਦੇ ਪ੍ਰਧਾਨ ਵਿਜੇ ਸ਼ਰਮਾ ਦੀ ਪ੍ਰਧਾਨਗੀ ਹੇਠ ਗੁਰਾਇਆ ਵਿਖੇ ਹੋਈ, ਜਿਸ ਵਿੱਚ ਸ਼ੋਭਾ ਯਾਤਰਾ ਨੂੰ ਲੈ ਕੇ ਵਿਚਾਰਾਂ ਕੀਤੀਆਂ ਗਈਆਂ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਮੰਡਲ ਦੇ ਮੈਂਬਰਾਂ ਨੇ ਦੱਸਿਆ, ਇਸ ਸ਼ੋਭਾ ਯਾਤਰਾ ਵਿੱਚ ਰਾਘਵ ਆਰਟਸ ਗਰੁੱਪ ਦੇ ਕਲਾਕਾਰ ਆਪਣੀ ਸੁੰਦਰ ਝਾਕੀਆਂ ਪੇਸ਼ ਕਰਨਗੇ। ਉਹਨਾਂ ਸਮੂਹ ਸ਼ਿਵ ਭਗਤਾਂ ਨੂੰ ਇਸ ਸ਼ੋਭਾ ਯਾਤਰਾ ਵਿੱਚ ਪਹੁੰਚਣ ਦੀ ਅਪੀਲ ਕੀਤੀ ਹੈ। ਇਸ ਸ਼ੋਭਾ ਯਾਤਰਾ ਦਾ ਸਿੱਧਾ ਪ੍ਰਸਾਰਣ Goraya Live ਤੇ ਕੀਤਾ ਜਾਵੇਗਾ।
ਬੋਲੋ ਸ਼ੰਕਰ ਭਗਵਾਨ ਕੀ ਜੈ।
ਗੁਰਾਇਆ ਸ਼ਿਵ ਸ਼ਕਤੀ ਸੇਵਾ ਮੰਡਲ ਰਜਿਸਟਰ ਦੀ ਅੱਜ ਇੱਕ ਮੀਟਿੰਗ ਜਿਹੜੀ ਹੈ ਗੁਰਾਇਆ ਦੇ ਵਿੱਚ ਪ੍ਰਧਾਨ ਵਿਜੇ ਸ਼ਰਮਾ ਜੀ ਦੀ ਪ੍ਰਧਾਨਗੀ ਹੇਠ ਹੋਈ ਹੈ, ਜਿਹਦੇ ਵਿੱਚ ਮਹਾਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਛੱਬੀ ਫਰਵਰੀ ਨੂੰ ਗੁਰਾਇਆ ਦੇ ਵਿੱਚ ਮਨਾਇਆ ਜਾਣਾ, ਉਹਦੇ ਸੰਬੰਧੀ ਵਿਚਾਰ ਵਟਾਂਦਰਾ ਹੋਇਆ। ਇੱਥੇ ਅਸੀਂ ਸਾਰੇ ਨਗਰ ਨਿਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਛੱਬੀ ਫਰਵਰੀ ਦਿਨ ਬੁੱਧਵਾਰ ਨੂੰ ਮਹਾਸ਼ਿਵਰਾਤਰੀ ਦੇ ਸੰਬੰਧ ਵਿੱਚ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਰਿਸ਼ੀ ਕੁਟੀਆ ਸ਼੍ਰੀ ਰਾਮ ਮੰਦਿਰ ਗੁਰਾਇਆ ਤੋਂ ਕੱਢੀ ਜਾ ਰਹੀ ਹੈ, ਜਿਹੜਾ ਦੋ ਵਜੇ ਉਹਦਾ ਸਮਾਂ ਹੋਵੇਗਾ, ਜਿਹਦੇ ਵਿੱਚ ਰਾਘਵ ਐਂਡ ਆਰਟ ਗਰੁੱਪ ਕਪੂਰਥਲਾ ਵਾਲੇ ਜਿਹੜੇ ਪਹੁੰਚ ਰਹੇ ਆ, ਜਿਹਦੇ ਵਿੱਚ ਸੁੰਦਰ ਝਾਕੀਆਂ ਜਿਹੜੀਆਂ ਦੇਖਣ ਯੋਗ ਹੋਣਗੀਆਂ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਸ਼ੋਭਾ ਯਾਤਰਾ ਵਿੱਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਓ ਤੇ ਸਮੇਂ ਸਿਰ ਪਹੁੰਚੋ। ਇਸ ਸਾਰੇ ਸ਼ੋਭਾ ਯਾਤਰਾ ਦਾ ਸਿੱਧਾ ਪ੍ਰਸਾਰਣ ਹੈ ਜਿਹੜਾ Goraya Live ਤੇ ਦਿਖਾਇਆ ਜਾਊਗਾ। ਆਸ ਕਰਦੇ ਹਾਂ ਕਿ ਸਾਰੇ ਨਗਰ ਨਿਵਾਸੀਆਂ ਦਾ ਸਹਿਯੋਗ ਜਿਵੇਂ ਪਿਛਲੇ ਸਾਲ ਸਾਨੂੰ ਮਿਲਿਆ ਹੈ, ਲੰਗਰ ਕਮੇਟੀਆਂ ਦਾ ਸਹਿਯੋਗ ਮਿਲਿਆ ਹੈ, ਸ਼ਹਿਰ ਨਿਵਾਸੀਆਂ ਦਾ ਮਿਲਿਆ ਹੈ, ਵੱਖ-ਵੱਖ ਧਾਰਮਿਕ ਸੰਸਥਾਵਾਂ ਦਾ ਸਹਿਯੋਗ ਮਿਲਿਆ ਹੈ। ਆਸ ਕਰਦੇ ਹਾਂ ਇਸੇ ਤਰੀਕੇ ਨਾਲ ਇਸ ਸਾਲ ਵੀ ਜਿਹੜਾ ਆ ਸਾਨੂੰ ਸਹਿਯੋਗ ਦੇਣਗੇ ਤੇ ਇਸ ਸ਼ੋਭਾ ਯਾਤਰਾ ਦਾ ਜਿਹੜਾ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਜਿਵੇਂ ਪੜਾਅ ਵੀ ਲੱਗਣੇ ਆ, ਉਹਦੇ ਵਿੱਚ ਵੀ ਜਿਹੜਾ ਉਹਨਾਂ ਦਾ ਭਰਵਾਂ ਸਵਾਗਤ ਕਰਨਗੇ। ਆਸ ਰਹੇਗੀ ਕਿ ਸਾਨੂੰ ਪੂਰਨ ਸਹਿਯੋਗ ਮਿਲੂਗਾ। ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਨੂੰ ਜਿਹੜਾ ਛੱਬੀ ਫਰਵਰੀ ਦਿਨ ਬੁੱਧਵਾਰ ਨੂੰ ਇਸ ਸ਼ੋਭਾ ਯਾਤਰਾ ਦੇ ਵਿੱਚ ਸਾਨੂੰ ਸਹਿਯੋਗ ਦਿਓ। ਧੰਨਵਾਦ।
ਵੀਰ ਬਜਰੰਗੇ।
ਹਰ ਹਰ ਮਹਾਦੇਵ।